ਆ ਲੈ ਫੜ ਪਾਣੀ ਪੀ, ਨਾਲੇ ਘੁੱਟ ਤੇ ਨਾਲੇ ਖਾ ਰੋਟੀਆਂ। ਆ ਜਾ ਫੜ ਤੇ ਰੋਟੀ ਖਾ ਕੇ ਤੇ ਮੈਨੂੰ ਦਈ ਸੀਸਾਂ ਫਿਰ, ਚੰਗਾ। ਕਿਤੇ ਪੁੰਨ ਕਰਾਂਗੇ ਤੇ ਫੇਰ ਹੀ ਕਿਤੇ ਰੱਬ ਨੇ ਅਗਲੇ ਜਨਮ ਦੇ ਵਿੱਚ ਕਿਤੇ ਚੰਗਾ ਜਨਮ ਦਊਗਾ। ਤੇ ਜੇ ਕਿਤੇ ਮੈਂ ਵੀ ਮੋਰ ਮਾਰ ਬਣ ਗਈ, ਸੋਹਣਾ ਜਿਹਾ ਪੰਛੀ ਬਣਾਵੇ ਮੈਨੂੰ ਬਾਬਾ, ਤੇ ਫਿਰ ਮੈਂ ਚੱਲ ਮੈਨੂੰ ਵੀ ਕੋਈ ਏਦਾਂ ਰੋਟੀਆਂ ਰੂਟੀਆਂ ਪਾ ਦਿਆ ਕਰੂਗਾ। ਏਦਾਂ ਤੇ ਵਾਹਵਾ ਪੱਕੀ ਪਕਾਈ ਮਿਲਣੀ ਆ। ਹੁਣ ਤੇ ਜੇ ਕਿਤੇ ਕੰਮ ਵਾਲੀ ਵੀ ਰੱਖਣ ਪਾਓ ਨਾ, ਉਹ ਵੀ ਕਿਤੇ ਪੈਂਤੀ ਪੈਂਤੀ ਸੌ ਰੁਪਈਆ ਸੁਣਾਉਂਦੀ ਆ। ਖਾ ਲਾ ਖਾ ਲਾ।
ਰੋਟੀ ਪਾਉਣ ਡਏ ਆ?
ਭਜਾਤਾ ਨਾ ਤੁਸੀਂ ਨਾ ਮੈਨੂੰ ਅਗਲੇ ਜਨਮ ਦੇ ਵਿੱਚ ਕੋਈ ਚੰਗਾ ਪੰਛੀ।